ਮੇਰਾ ਨਾਂ ਕਸ਼ਮੀਰ ਸਿੰਘ ਹੈ ਜੀ।
ਕਸ਼ਮੀਰ ਸਿੰਘ ਜੀ, ਕੀ ਲੱਗਦੇ ਸੀ ਤੁਹਾਡੇ ਸੁਖਦੇਵ ਸਿੰਘ?
ਸੁਖਦੇਵ ਸਿੰਘ ਮੇਰਾ ਪੋਤਰਾ ਲੱਗਦਾ ਜੀ।
ਕੀ ਗੱਲ ਹੋਈ ਆ ਜੀ?
ਗੱਲ ਦਾ ਪਤਾ ਨਹੀਂ ਕੋਈ ਵੀ, ਉਧਰੋਂ ਆਇਆ ਪਿੰਡ ਵੱਲੋਂ, ਉਹ ਮੱਖਣ ਮੰਡੀ ਵੱਲ ਲਾਗੇ ਪਿੰਡ ਵਾ, ਉਧਰੋਂ ਆਇਆ ਤੇ ਇਕੱਲਾ ਆਇਆ ਮੋਟਰਸਾਈਕਲ ਦੇ ਉੱਤੇ, ਤੇ ਉਧਰੋਂ ਕੱਖਾਂ ਵਾਲੇ ਰਾਹ ਤੋਂ ਆਏ ਆ ਤਿੰਨ ਜਣੇ ਆ, ਤੇ ਉਹਨਾਂ ਤਿੰਨਾਂ ਦੇ ਕੋਲ ਪਿਸਤੌਲ ਆ ਇਹੋ ਦੋ ਦੋ ਹੱਥਾਂ ਦੇ ਵਿੱਚ ਆ।
ਕੈਮਰੇ ਕੈਮਰੇ 'ਚ ਸੀਸੀਟੀਵੀ ਫੁਟੇਜ ਹੈਗੇ? ਕੀ ਪਛਾਣ ਹੋ ਪਈ ਕੌਣ ਅਮ, ਹੈਗੇ ਸੀ ਉਹ ਜਿਨ੍ਹਾਂ ਨੇ ਗੋਲੀਆਂ ਚਲਾਈਆਂ?
ਪਛਾਣ ਤੇ ਹੁਣ ਫੇਰ ਉਹਨੂੰ ਮੁੰਡੇ ਨੂੰ ਪਤਾ ਵੀ ਕੌਣ ਆ, ਕੌਣ ਨਹੀਂ, ਜਾਂ ਫਿਰ ਲਾਗੇ ਬੰਨੇ ਮਾੜੇ ਮੋਟੇ ਹੋਣਗੇ, ਜਾਂ ਹੁਣ ਵੀਡੀਓ ਉਹ ਦੂਜੇ ਕੈਮਰਾ ਕੋਈ ਵੇਖਿਆ ਜਾਊ ਤੇ ਫਿਰ ਪਤਾ ਲੱਗੂਗਾ।
ਅਜੇ ਤੱਕ ਕੋਈ ਕੈਮਰੇ ਦੀ ਫੋਟੋ ਸਾਹਮਣੇ ਆਈ ਆ?
ਨਹੀਂ, ਸਾਡੇ ਸਾਹਮਣੇ ਨਹੀਂ ਆਈ। ਪੁਲਿਸ ਆਈ ਸੀ, ਦੋ ਤਿੰਨ ਬੰਦੇ ਆਏ ਪੁਲਿਸ ਦੇ, ਉਹਨਾਂ ਪਤਾ ਨਹੀਂ ਕੈਮਰਾ ਵੇਖਿਆ ਕਿ ਨਹੀਂ ਕੋਈ ਵੇਖਿਆ ਜੀ।
ਕੀ ਪੁਲਿਸ ਵੱਲੋਂ ਕੀ ਕਿਹਾ ਗਿਆ ਹੁਣ?
ਨਹੀਂ, ਪੁਲਿਸ ਵੱਲੋਂ ਅਸੀਂ ਨਹੀਂ ਕੋਈ ਗੱਲਬਾਤ ਸੁਣੀ। ਉੱਥੇ ਤੇ ਮੁਲਕ ਹੀ ਬਹੁਤ ਜ਼ਿਆਦਾ ਇਕੱਠਾ, ਸਾਰਾ ਪਿੰਡ ਹੀ ਇਕੱਠਾ ਹੋਇਆ ਹੁੰਦਾ, ਜਿੱਦਾਂ ਵੋਟਾਂ ਦੇ ਵਿੱਚ ਇਕੱਠੇ ਹੋ ਜਾਂਦੇ ਆ ਇੱਦਾਂ।
ਕਿੰਨੀਆਂ ਗੋਲੀਆਂ ਲੱਗੀਆਂ ਵਾ ਤੁਹਾਡੇ ਬੱਚੇ ਦੇ?
ਗੋਲੀ ਬੱਚੇ ਦੇ ਦੋ ਗੋਲੀਆਂ ਖਣੀ ਤਿੰਨ ਲੱਗੀਆਂ।
ਕਿੱਥੇ ਲੱਗੀਆਂ ਗੋਲੀਆਂ?
ਇੱਥੇ ਲੱਗੀਆਂ, ਇੱਕ ਵੱਖੀਓਂ ਆਂਦੇ ਨਿਕਲ ਗਈ ਆ ਤੇ ਇੱਕ ਇੱਥੇ ਆ ਆ ਟੂਈ ਤੇ ਲੱਗੀ ਇੱਥੇ। ਐਂ ਪਿੱਛਾ ਜੂ ਦੇਤਾ ਨਾ ਉਹਨੇ, ਮੋਟਰਸਾਈਕਲ ਆਇਆ ਰੋ ਗਲੀ ਆ ਕਲਾ।
ਕੋਈ ਪੁਰਾਣੀ ਰੰਜਿਸ਼ ਆ ਜਿਸ ਦੇ ਕਾਰਨ ਗੋਲੀਆਂ ਚਲਾਈਆਂ ਗਈਆਂ?
ਨਹੀਂ ਵੀ ਸਰਪੰਚੀ ਦੇ ਕਾਰਨ ਹੀ ਕਿ ਚੱਲੀਆਂ ਗਈਆਂ।
ਸਰਪੰਚੀ ਦਾ ਕਰਕੇ ਚਲਾਈਆਂ ਗਈਆਂ?
ਹਾਂ।
ਉਹ ਦੱਸਿਆ ਜਾਂਦਾ ਪੈਸਿਆਂ ਦਾ ਲੈਣ ਦੇਣ ਹੈਗਾ ਸੀ।
ਨਹੀਂ, ਪੈਸਿਆਂ ਦਾ ਕੋਈ ਲੈਣ ਦੇਣ ਨਹੀਂ ਉਹਦਾ।
ਪੈਸਿਆਂ ਦਾ ਕੋਈ ਲੈਣ ਦੇਣ ਨਹੀਂ।
ਨਾ, ਕੋਈ ਪੈਸਿਆਂ ਦਾ ਨੀ ਲੈਣ ਦੇਣ।
ਹੁਣ ਪੁਲਿਸ ਪ੍ਰਸ਼ਾਸਨ ਵੱਲੋਂ ਕੀ ਕਿਹਾ ਗਿਆ ਵਾ ਤੁਹਾਨੂੰ?
ਮੈਂ ਨਹੀਂ ਉਹਨਾਂ ਦੀ ਗੱਲ ਸੁਣੀ, ਉੱਦਾਂ ਮੈਂ ਵੀ ਮੁੜ ਕੇ ਆ ਹੀ ਗਿਆ ਸੀ ਜਦੋਂ ਮੁਲਕ ਜਿੱਦਾਂ ਤੁਹਾਨੂੰ ਪਤਾ ਮੇਲਾ ਲੱਗਾ ਹੁੰਦਾ, ਇੱਦਾਂ ਮੇਲਾ ਲੱਗ ਗਿਆ ਇੱਕ ਮਿੰਟ 'ਚ।
ਹੁਣ ਸੁਖਦੇਵ ਸਿੰਘ ਇਸ ਵਕਤ ਕਿੱਥੇ ਹੈਗਾ?
ਹਸਪਤਾਲ ਆ ਜੀ।
ਇਲਾਜ ਚੱਲਦਾ ਪਿਆ ਉਹਦਾ?
ਹਾਂ, ਇਲਾਜ ਚੱਲਦਾ ਪਿਆ।
ਖਤਰੇ ਤੋਂ ਬਾਹਰ ਆ?
ਖਤ ਹੈਂ ਖਤਰੇ ਤੋਂ ਪਤਾ ਨਹੀਂ ਅੰਦਰ ਆ ਕੇ ਬਾਹਰ ਆ। ਗੋਲੀਆਂ ਆਂਦੇ ਆ ਉਹ ਫੋਨ ਕਰਨ ਡੇ ਆਂਦੇ ਕੱਢ ਦਿੱਤੀਆਂ, ਬਚਾਅ ਹੋ ਗਿਆ।
ਬਚਾਅ ਹੋ ਗਿਆ ਵਾ।
ਹਾਂ।
ਠੀਕ ਹੈ ਜੀ।
ਜਿਹੜਾ ਹੈ ਅਣਪਛਾਤਿਆਂ ਵੱਲੋਂ ਜਿਹੜੀਆਂ ਗੋਲੀਆਂ ਚਲਾਈਆਂ ਗਈਆਂ, ਕੀ ਕਹਿਣਾ ਤੁਹਾਡਾ?
ਇਹ ਸਾਨੂੰ ਅੱਜ ਇਨਫੋਰਮੇਸ਼ਨ ਆਈ ਸੀਗੀ ਕਿ ਸਰਦਾਰ ਸੁਖਦੇਵ ਸਿੰਘ ਨੇ ਇੱਥੇ ਤਿੰਮੋਵਾਲ ਦੇ, ਕਿ ਉਹਨਾਂ ਨੂੰ ਕੋਈ ਮੋਟਰਸਾਈਕਲ ਸਵਾਰ ਆ ਕੇ ਤੇ ਉਹਨਾਂ ਦੇ ਉੱਤੇ ਉਹਨਾਂ ਨੇ ਮਤਲਬ ਗੋਲੀਆਂ ਚਲਾਈਆਂ। ਉਹਨਾਂ ਨੂੰ ਹਸਪੀਟਲ ਫੋਰਟਿਸ ਜਿਹੜਾ ਐਡਮਿਟ ਕਰਾਇਆ ਗਿਆ ਤੇ ਜਿੱਥੇ ਉਹਨਾਂ ਦਾ ਟ੍ਰੀਟਮੈਂਟ।
ਕਿੰਨੀਆਂ ਗੋਲੀਆਂ ਲੱਗੀਆਂ?
ਗੋਲੀਆਂ ਤੇ ਇੱਥੇ ਮਤਲਬ ਕੁਝ ਖੋਲ ਮਿਲੇ ਨੇ, ਬਟ ਅਜੇ ਐਗਜ਼ੈਕਟ ਕਲੀਅਰ ਨਹੀਂ ਹੋ ਰਿਹਾ ਵੀ ਕਿੰਨੀਆਂ ਚੱਲੀਆਂ, ਕਿੰਨੀਆਂ ਉਹਨਾਂ ਦੇ ਲੱਗੀਆਂ, ਕਿਉਂਕਿ ਉੱਥੇ ਜਾ ਕੇ ਪਤਾ ਲੱਗਣਾ। ਅਸੀਂ ਜਾ ਰਹੇ ਹਾਂ ਹਸਪੀਟਲ।
ਦੱਸਿਆ ਜਾ ਰਿਹਾ ਜੀ ਤਿੰਨ ਗੋਲੀਆਂ ਜਿਹੜੀਆਂ ਵਾ ਉਹਨਾਂ ਦੇ ਲੱਗੀਆਂ, ਦੋ ਪਿੱਠ ਤੇ ਇੱਕ ਲੱਤ ਤੇ ਲੱਗੀ ਹੈ।
ਕੀ ਰੰ
ਇਹ ਅਜੇ ਮਤਲਬ ਕਲੀਅਰ ਨਹੀਂ ਹੈਗਾ ਜੀ, ਕਿਸੇ ਨੂੰ ਵੀ ਨਹੀਂ ਕਲੀਅਰ ਹੈਗਾ।
ਕਥਿਤ ਦੋਸ਼ੀ ਕਿੰਨੇ ਪਾਏ ਗਏ ਨੇ?
ਇਹ ਮੋਟਰਸਾਈਕਲ ਸਵਾਰ ਸੀਗੇ ਤਿੰਨ। ਹਾਂਜੀ, ਇਹ ਕਲੀਅਰ ਕਰ ਰਹੇ ਹਾਂ ਜੀ ਸਾਰਾ
ਕਿਹੜੀ ਸਾਈਡ ਤੋਂ ਆ ਰਹੇ ਸੀ, ਕੋਈ ਪਤਾ ਨਹੀਂ? ਕੈਮਰਾ ਫੁਟੇਜ ਕੋਈ ਮਿਲਦੀ ਇਸ ਚੀਜ਼ ਦੇ ਉੱਤੇ?
ਕਰ ਰਹੇ ਹਾਂ ਜੀ, ਅਜੇ ਸਪੌਟ ਤੇ ਖੜੇ ਹਾਂ, ਇਹ ਸਾਰਾ ਕਰ ਰਹੇ ਹਾਂ।
ਦੱਸਿਆ ਜਾ ਰਿਹਾ ਜੀ ਪੈਸੇ ਦਾ ਲੈਣ ਦੇਣ ਸੀ, ਇਸ ਕਰਕੇ ਗੋਲੀਆਂ ਨਹੀਂ ਚਲਾਈਆਂ ਗਈਆਂ।
ਨਹੀਂ, ਐਸਾ ਕੁਝ ਨਹੀਂ ਸਾਨੂੰ ਪਤਾ ਹੈਗਾ ਇਹਦੇ ਬਾਰੇ।
ਕੀ ਕੋਈ ਰੰਜਿਸ਼ ਦਾ ਕੋਈ?
ਮੈਂ ਦੱਸਿਆ ਜੀ, ਅਜੇ ਤੇ ਸਪੌਟ ਤੇ ਖੜੇ ਹਾਂ, ਸਾਰੀਆਂ ਚੀਜ਼ਾਂ ਮਤਲਬ ਵੈਰੀਫਿਕੇਸ਼ਨ ਹੋ ਰਹੀਆਂ, ਉਹ ਸਾਰਾ ਕਰ ਰਹੇ ਹਾਂ, ਸਾਰੀ ਚੈੱਕ ਕਰ ਰਹੇ ਹਾਂ, ਸਾਰੀ ਚੈੱਕ ਕਰ
ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਇਆ?
ਪਿੰਡ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣ ਗਿਆ, ਕੀ ਕਹਿਣਾ ਤੁਹਾਡਾ?
ਰਹੇ ਹਾਂ। ਨਹੀਂ ਨਹੀਂ, ਕੋਈ ਗੱਲ ਨਹੀਂ, ਅਸੀਂ ਇੱਥੇ ਖੜੇ ਹਾਂ ਜੀ, ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਨਹੀਂ ਆਏਗੀ, ਕੋਈ ਇਸ਼ੂ ਨਹੀਂ। ਠੀਕ ਹੈ।